ਮੋਦੀ ਜੀ ਦੀ ਸਰਕਾਰ ਨੇ, ਸੇਠ ਸਾਹਿਬ, ਸੱਤਰ ਕਰੋੜ ਰੁਪਇਆ ਕਾਫੀ ਸਮੇਂ ਦਾ ਦੇ ਦਿੱਤਾ ਇਸ ਪ੍ਰਦਰਸ਼ਨੀ ਯੂਨਿਟੀ ਮਾਲ ਦੇ ਲਈ। ਇਹਨੂੰ ਅੱਗੇ ਵਧਾਉਂਦਿਆਂ ਹੋਇਆਂ ਇੱਕ ਸੌ ਤਰਵੰਜਾ ਪੁਆਇੰਟ ਦੋ ਕਰੋੜ ਦੇ ਟੈਂਡਰ ਵੀ ਪੀਡਬਲਯੂਡੀ ਡਿਪਾਰਟਮੈਂਟ ਅੰਮ੍ਰਿਤਸਰ ਦੁਆਰਾ, ਪ੍ਰੋਵਿੰਸ਼ੀਅਲ ਡਿਵੀਜ਼ਨ ਦੁਆਰਾ ਲਗਾ ਦਿੱਤੇ ਗਏ। ਚਾਰ ਮੰਜ਼ਲਾ ਭਵਨ ਦਸ ਏਕੜ 'ਚ ਰਣਜੀਤ ਐਵਨਿਊ ਬਣਨਾ ਸੀ। ਮਾਨ ਜੀ, ਕਿਉਂ ਧੱਕਾ ਕਰਦੇ ਹੋ? ਤੁਸੀਂ ਮੁੱਖ ਮੰਤਰੀ ਹੋ ਔਰ ਉਹ ਵੀ ਗੁਰੂ ਨਗਰੀ ਨਾਲ। ਕਾਂਗਰਸ ਤੇ ਆਮ ਆਦਮੀ ਪਾਰਟੀ ਦੋਨੋਂ ਪਿਛਲੀਆਂ ਸਰਕਾਰਾਂ ਤੋਂ ਪੁੱਛਦੇ ਹਾਂ ਕਿ ਤੁਸੀਂ ਅੰਮ੍ਰਿਤਸਰ ਦੇ ਨਾਲ ਇੰਨਾ ਧੱਕਾ ਕਿਉਂ ਕਰਦੇ ਹੋ, ਜਦ ਕਿ ਪ੍ਰਧਾਨ ਮੰਤਰੀ ਮੋਦੀ ਜੀ ਹਮੇਸ਼ਾ ਬਿਨਾਂ ਕਿਸੇ ਦੁਰਭਾਵਨਾ ਦੇ ਡਿਵੈਲਪਮੈਂਟ ਦੇ ਇਸ਼ੂ ਦੇ ਉੱਤੇ ਕੋਈ ਪੋਲਿਟਿਕਸ ਇਨਵੋਲਵ ਨਹੀਂ ਹੁੰਦੀ। I will give you the evidences. I have all the data and logic to support my opinion, which I will express with you. ਤੁਸੀਂ ਦੇਖੋ ਕਿ ਅਸੀਂ ਬੜੇ ਸਾਲਾਂ ਤੋਂ, ਮੇਰੇ ਨਾਲ ਪਿਆਰਾ ਲਾਲ ਸੇਠ ਜੀ ਬੈਠੇ ਨੇ ਜਿਹੜੇ ਵਪਾਰ ਮੰਡਲ ਦੇ ਪੰਜਾਬ ਦੇ ਪ੍ਰਧਾਨ ਨੇ, ਔਰ ਹਰਵਿੰਦਰ ਜੀ ਬੈਠੇ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ, ਕਿ ਉਸ ਸਤਰ ਦੇ ਉੱਤੇ ਅਸੀਂ ਬੜੇ ਸਾਲਾਂ ਤੋਂ ਇਹ ਮੰਗ ਉਠਾ ਰਹੇ ਸੀਗੇ। ਮੈਂ ਮੇਅਰ ਵੀ ਰਿਹਾ, ਮੈਂ ਐਮਪੀ ਵੀ ਰਿਹਾ, ਕਿ ਅੰਮ੍ਰਿਤਸਰ ਨੂੰ ਅਸੀਂ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਹੈ। ਔਰ ਜੋ ਮੇਰਾ ਨਾਰਾ ਰਿਹਾ ਅੰਮ੍ਰਿਤਸਰ ਫਸਟ, ਕਿ ਅੰਮ੍ਰਿਤਸਰ ਦੇਸ਼ ਨਹੀਂ ਦੁਨੀਆ ਦਾ ਸਭ ਤੋਂ ਵਧੀਆ ਸ਼ਹਿਰ ਬਣੇ ਔਰ ਅੰਮ੍ਰਿਤਸਰ ਨਿਵਾਸੀਆਂ ਨੂੰ ਹਰ ਸੁਵਿਧਾ ਮਿਲੇ। ਪਰ ਅਫਸੋਸ ਹੈ ਕਿ ਜਿਹੜੀਆਂ ਸਰਕਾਰਾਂ ਬਣ ਜਾਂਦੀਆਂ ਨੇ ਪੰਜਾਬ ਵਿੱਚ, ਉਹ ਅੰਮ੍ਰਿਤਸਰ ਨਾਲ ਧੱਕਾ ਕਰਦੀਆਂ ਨੇ ਰਾਜਨੀਤੀ 'ਚ ਆ ਕੇ। ਸੋ ਅੰਮ੍ਰਿਤਸਰ ਵਿੱਚ ਜਿਹੜਾ ਯੂਨਿਟੀ ਮਾਲ ਬਣਨ ਵਾਲਾ ਸੀ, ਜਿਹਦਾ ਨਾਂ ਪ੍ਰਧਾਨ ਮੰਤਰੀ ਏਕਤਾ ਮਾਲ, ਅਸਲੀ ਨਾਂ ਪ੍ਰਧਾਨ ਮੰਤਰੀ ਏਕਤਾ ਮਾਲ ਹੈ, ਕੇਂਦਰ ਦੀ ਸਕੀਮ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇਹ ਸਕੀਮ ਲਿਆਂਦੀ ਹੈ ਔਰ ਸੈਂਟਰਲੀ ਫੰਡਡ ਸਕੀਮ ਹੈ ਕਿ ਜਿਹੜੇ ਵਪਾਰੀ ਤੇ ਉਦਯੋਗਪਤੀ ਨੇ ਉਹ ਇੱਕ ਉਹਨਾਂ ਨੂੰ ਪ੍ਰਦਰਸ਼ਨੀ ਸਥਲ ਦਿੱਤਾ ਜਾਏ ਵੱਡੇ ਸ਼ਹਿਰਾਂ ਵਿੱਚ, ਕਿ ਜਿਹਦੇ ਨਾਲ ਅੰਮ੍ਰਿਤਸਰ ਜਿਹੜਾ ਸਾਡਾ ਸ਼ਹਿਰ ਹੈ ਉਹਦਾ ਵਪਾਰ ਤੇ ਉਦਯੋਗ ਜਿਹੜਾ ਹੈ ਉਹ ਪ੍ਰਫੁੱਲਿਤ ਹੋਏ। ਕਿਉਂਕਿ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਲਾਭ ਹੈ ਕਿ ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ, ਵਰਲਡ ਕਲਾਸ ਏਅਰਪੋਰਟ ਹੈ। ਇਹਦੇ ਨਾਲ ਹੀ ਅੰਮ੍ਰਿਤਸਰ ਵਿੱਚ ਫਾਈਵ ਸਟਾਰ ਹੋਟਲਸ ਦੀ ਲੜੀ ਹੈ, ਜਿੱਥੇ ਕਿ ਵਿਦੇਸ਼ੀ ਮਹਿਮਾਨ, ਸਾਡੇ ਦੇਸ਼ ਦੇ ਸਵਦੇਸ਼ੀ ਮਹਿਮਾਨ ਅੱਛੀ ਤਰ੍ਹਾਂ ਠਹਿਰ ਸਕਦੇ ਨੇ। ਤੇ ਤੁਸੀਂ ਦੇਖਿਆ ਕਿ ਪਾਈਟੈਕਸ ਮੇਲਾ ਲੱਗਦਾ ਜਿਹੜਾ ਰਣਜੀਤ ਐਵਨਿਊ ਵਿੱਚ, ਉਹ ਤਿੰਨ ਜਾਂ ਚਾਰ ਦਿਨ ਲੱਗਦਾ ਔਰ ਲੱਖਾਂ ਲੋਕ ਉਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਐਗਜ਼ੀਬਿਟਰਸ, ਜਿਹੜੇ ਪ੍ਰਦਰਸ਼ਨੀ ਕਰਨ ਵਾਲੇ ਲੋਕ ਨੇ, ਵਪਾਰੀ ਨੇ, ਉਦਯੋਗਪਤੀ ਨੇ, ਹਿੱਸਾ ਲੈਂਦੇ ਨੇ ਔਰ ਉਹ ਇੰਨਾ ਸਫਲ ਹੁੰਦਾ ਹੈ ਕਿ ਲੱਖਾਂ ਲੋਕ ਉੱਥੇ ਆ ਕੇ ਹਾਜ਼ਰੀ ਭਰਦੇ ਨੇ। ਸੋ ਇਸੇ ਹੀ ਮੋਟਿਵ ਨਾਲ ਅਸੀਂ ਲੱਗੇ ਹੋਏ ਸੀ ਕਿ ਇੱਥੇ ਵੀ ਇੰਟਰਨੈਸ਼ਨਲ ਸਟੈਂਡਰਡ ਦਾ ਐਗਜ਼ੀਬਿਟਰੀ ਵੈਨਿਊ, ਜਿਹਨੂੰ ਕਹਿ ਸਕਦੇ ਆ ਪ੍ਰਦਰਸ਼ਨੀ ਸਤਰ ਵਪਾਰਿਕ ਉਦਯੋਗਪਤੀ ਹੋਣਾ ਚਾਹੀਦਾ। ਸੋ ਉਹੀ ਯੂਨਿਟੀ ਮਾਲ ਪ੍ਰੋਜੈਕਟ ਹੈ ਜਿਹੜਾ ਕਿ ਪ੍ਰਧਾਨ ਮੰਤਰੀ ਏਕਤਾ ਮਾਲ ਦੇ ਨਾਂ ਤੋਂ ਜਾਣਿਆ ਜਾਂਦਾ। ਪਰ ਅਫਸੋਸ ਹੈ ਕਿ ਸਭ ਕੁਝ ਹੋ ਗਿਆ, ਲੰਬੇ ਸਮੇਂ ਤੋਂ ਇਹਦੀ ਪਲੈਨਿੰਗ ਚੱਲ ਰਹੀ ਸੀ। ਕੇਂਦਰ ਦੀ ਮੋਦੀ ਜੀ ਦੀ ਸਰਕਾਰ ਨੇ, ਸੇਠ ਸਾਹਿਬ, ਸੱਤਰ ਕਰੋੜ ਰੁਪਇਆ ਕਾਫੀ ਸਮੇਂ ਦਾ ਦੇਤਾ ਇਸ ਪ੍ਰਦਰਸ਼ਨੀ ਯੂਨਿਟੀ ਮਾਲ ਦੇ ਲਈ, ਔਰ ਇਹਨੂੰ ਅੱਗੇ ਵਧਾਉਂਦਿਆਂ ਹੋਇਆਂ ਇੱਕ ਸੌ ਤਰਵੰਜਾ ਪੁਆਇੰਟ ਦੋ ਕਰੋੜ ਦੇ ਟੈਂਡਰ ਵੀ ਪੀ ਡਬਲਿਊ ਡੀ ਡਿਪਾਰਟਮੈਂਟ ਅੰਮ੍ਰਿਤਸਰ ਦੁਆਰਾ, ਪ੍ਰੋਵਿੰਸ਼ੀਅਲ ਡਿਵੀਜ਼ਨ ਦੁਆਰਾ ਲਗਾ ਦਿੱਤੇ ਗਏ। ਪਰ ਅਫਸੋਸ ਕਿ ਅੰਮ੍ਰਿਤਸਰ ਨਾਲ ਫੇਰ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹਨੇ ਧੱਕਾ ਕਰਤਾ ਔਰ ਉਹ ਸਾਰੇ ਹੀ ਪ੍ਰੋਜੈਕਟ ਦੇਖੋ, ਟੈਂਡਰ ਹੋ ਗਿਆ, ਬਿਡ ਖੁੱਲ੍ਹਣੀ ਸੀ, ਸਿਰਫ ਵੀਹ ਦਿਨ ਸੀ ਤੇ ਕੰਮ ਸ਼ੁਰੂ ਹੋ ਜਾਣਾ ਸੀ। ਔਰ ਕੰਮ ਕੀ ਹੋਣਾ ਸੀ ਕਿ ਚਾਰ ਮੰਜ਼ਲਾ ਭਵਨ ਦਸ ਏਕੜ 'ਚ ਰਣਜੀਤ ਐਵਨਿਊ 'ਚ ਬਣਨਾ ਸੀ, ਜਿਹਦੇ ਵਿੱਚ ਕਿ ਜਿੱਥੇ ਵਪਾਰੀਆਂ ਦੇ ਔਰ ਉਦਯੋਗਪਤੀਆਂ ਦੇ ਸਟਾਲ ਲੱਗਣੇ ਸੀ, ਉਸੇ ਜਗ੍ਹਾ ਦੇ ਉੱਤੇ ਕਮਰਸ਼ੀਅਲ ਸੇਲ ਦੇ ਕਾਊਂਟਰ ਵੀ ਲੱਗਣੇ ਸੀ ਕਿ ਆਪਣਾ ਮਾਲ ਪ੍ਰਦਰਸ਼ਿਤ ਵੀ ਕਰੋ, ਦਿਖਾਓ ਵੀ ਤੇ ਸੇਲ ਵੀ ਕਰੋ, ਆਪਣਾ ਪ੍ਰੋਫਿਟ ਵੀ ਲਓ। ਔਰ ਦੇਸ਼ਾਂ ਵਿਦੇਸ਼ਾਂ ਔਰ ਦੇਸ਼ ਤੋਂ ਬਾਈ ਜਿਹੜੇ ਸਾਡੇ ਪ੍ਰਦੇਸ਼ ਨੇ, ਉਹਨਾਂ ਦੇ ਜਿਹੜੇ ਪ੍ਰਦਰਸ਼ਨ ਕਰਨ ਵਾਲੇ, ਪ੍ਰਦਰਸ਼ਨੀ ਕਰਨ ਵਾਲੇ ਲੋਕ ਨੇ, ਐਗਜ਼ੀਬਿਟਰਸ ਨੇ, ਜਿੱਥੇ ਉਹਨਾਂ ਨੇ ਆਉਣਾ ਸੀ, ਉੱਥੇ ਜਿੰਨੀਆਂ ਯੂਨੀਅਨ ਟੈਰੀਟਰੀਜ਼ ਨੇ, ਜਿੱਦਾਂ ਚੰਡੀਗੜ੍ਹ ਹੈ, ਗੋਆ ਹੈ, ਇਹ ਦਮਨ ਹੈ, ਇਸ ਤਰ੍ਹਾਂ ਦੀਆਂ ਯੂਨੀਅਨ ਟੈਰੀਟਰੀਜ਼ ਨੇ ਵੀ ਉੱਥੇ ਆ ਕੇ ਆਪਣੇ, ਹੁਣ ਸ਼੍ਰੀਨਗਰ ਕਸ਼ਮੀਰ ਵੀ ਹੋ ਗਿਆ ਯੂਨੀਅਨ ਟੈਰੀਟਰੀ, ਉਹਨਾਂ ਨੇ ਵੀ ਪ੍ਰਦਰਸ਼ਿਤ ਕਰਨਾ ਸੀ। ਔਰ ਜਿਸ ਤਰ੍ਹਾਂ ਜਰਮਨੀ ਦੇ ਵਿੱਚ, ਚਾਈਨਾ ਦੇ ਵਿੱਚ ਇਹ ਟ੍ਰੇਡ ਫੇਅਰ ਲੱਗਦੇ ਨੇ, ਉਹਨਾਂ ਨੇ ਵੀ ਆਉਣਾ ਸੀ। ਸੋ ਬਹਾਨਾ ਕੀ ਬਣਾਇਆ ਆਮ ਆਦਮੀ ਪਾਰਟੀ ਨੇ, ਵਪਾਰੀ ਵਿਰੋਧੀ ਪਾਰਟੀ ਨੇ? ਬਹਾਨਾ ਇਹ ਬਣਾਇਆ ਕਿ ਜੀ ਰਣਜੀਤ ਐਵਨਿਊ ਬਹੁਤ ਮਹਿੰਗੀ ਜਗ੍ਹਾ ਹੈ, ਕਿਤੇ ਹੋਰ ਬਣਾਵਾਂਗੇ। ਪਹਿਲੀ ਗੱਲ ਤਾਂ ਇੱਕ ਸਾਲ ਰਹਿ ਗਿਆ ਇਹਨਾਂ ਦਾ, ਕਦੋਂ ਬਣਾਉਣਗੇ? ਦੂਜੀ ਗੱਲ ਕਿ ਜਿੱਥੇ ਨਗਰ ਸੁਧਾਰ ਟਰਸਟ ਦੀ ਜਗ੍ਹਾ ਹੈ, ਤੇ ਨਗਰ ਸੁਧਾਰ ਟਰਸਟ ਕੋਈ ਵਪਾਰਿਕ ਬਾਡੀ ਨਹੀਂ ਹੈ ਕਿ ਜਿਹਨੇ ਪ੍ਰੋਫਿਟ ਕਮਾਉਣਾ ਹੈ। ਨਗਰ ਸੁਧਾਰ ਟਰਸਟ ਦਾ ਮਤਲਬ ਹੈ ਨਗਰ ਦਾ ਸੁਧਾਰ। ਉਹਨਾਂ ਨੇ ਨਾਗਰਿਕਾਂ ਦਾ ਸੁਧਾਰ ਕਰਨਾ ਹੈ, ਜਿੱਥੇ ਸਸਤੀ ਜ਼ਮੀਨ ਵੀ ਦੇਣੀ ਹੈ, ਮੱਧਮ ਜ਼ਮੀਨ ਵੀ ਦੇਣੀ ਹੈ ਔਰ ਕਮਰਸ਼ੀਅਲ ਮਾਲ ਵੀ ਬਣਾਉਣੇ ਨੇ। ਉਹ ਉਹਨਾਂ ਦਾ ਟੀਚਾ ਹੈ। ਔਰ ਉਹਦੇ ਲਈ ਪੈਸਾ ਕਿੱਥੋਂ ਆਉਣਾ ਹੈ? ਤੁਹਾਡੇ ਸਭ ਜਿਹੜੇ ਅੰਮ੍ਰਿਤਸਰ ਵਾਸੀ ਨੇ, ਉਹਨਾਂ ਦੀ ਟੈਕਸਾਂ ਦੀ ਕਮਾਈ ਦਾ ਪੈਸਾ ਆਉਣਾ ਹੈ। ਤੇ ਰਣਜੀਤ ਐਵਨਿਊ ਦੇ ਜਿੱਥੇ ਕਿ ਪਹਿਲੇ ਹੀ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਹੈ, ਨਗਰ ਨਿਗਮ ਦਾ ਦਫ਼ਤਰ ਹੈ, ਕਈ ਸਰਕਾਰੀ ਦਫ਼ਤਰ ਨੇ, ਉਸੇ ਤਰ੍ਹਾਂ ਰਣਜੀਤ ਐਵਨਿਊ ਵਿੱਚ ਸਸਤੀ ਜਗ੍ਹਾ ਦੇ ਕੇ ਕਈ ਸਕੂਲ ਤੇ ਕਈ ਧਾਰਮਿਕ ਸੰਸਥਾਵਾਂ ਦੇ ਸੈਂਟਰ ਨੇ। ਮੈਂ ਤਾਰੀਫ ਕਰਨਾ ਵਾਂ ਮੈਂ ਇਹਦੇ ਵਿਰੋਧੀ ਨਹੀਂ, ਇਹ ਅੱਛਾ ਕੰਮ ਹੋਇਆ ਕਿ ਉਹਨਾਂ ਨੂੰ ਜਗ੍ਹਾ ਮਿਲੀ ਸਬਸਿਡਾਈਜ਼ਡ ਰੇਟ ਤੇ, ਬੱਚਿਆਂ ਨੂੰ ਸਿੱਖਿਆ ਮਿਲ ਰਹੀ ਹੈ ਔਰ ਅੰਮ੍ਰਿਤਸਰ ਦੇ ਨਾਗਰਿਕਾਂ ਨੂੰ ਧਾਰਮਿਕ ਸਿੱਖਿਆ ਮਿਲ ਰਹੀ ਹੈ। ਇਹ ਮੈਂ ਇਹਦੀ ਤਾਰੀਫ ਕਰਨਾ। ਤੇ ਕੀ ਇਹਦੇ ਤੇ ਹੀ ਗਾਜ ਡਿੱਗਣੀ ਸੀ ਯੂਨਿਟੀ ਮਾਲ ਦੇ ਉੱਤੇ ਹੀ? ਪ੍ਰਧਾਨ ਮੰਤਰੀ ਜੀ ਦਾ ਜਿਹੜਾ ਪ੍ਰੋਜੈਕਟ ਹੈ ਕੇਂਦਰ ਦਾ, ਰਾਜਨੀਤੀ ਨਾਲ ਪ੍ਰੇਰਿਤ ਹੋ ਕੇ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਏਕਤਾ ਮਾਲ, ਏਕਤਾ ਮਾਲ ਕੀ ਹੈ? ਕਿ ਸਾਰੇ ਦੇਸ਼ ਦੀ ਏਕਤਾ ਹੋਏ, ਸਾਰੇ ਦੇਸ਼ ਦੇ ਵਪਾਰੀ ਇੱਕ ਦੂਜੇ ਨਾਲ ਮਿਲਣ ਉਸ ਸਥਲ ਦੇ ਉੱਤੇ। ਸੋ ਇਹਦਾ ਅੱਜ ਜੋ ਇਹਨਾਂ ਨੇ ਟੈਂਡਰ ਕੈਂਸਲ ਕੀਤਾ ਔਰ ਰੀਜ਼ਨ ਕੀ ਦਿੱਤਾ ਹੈ? ਮਹਿੰਗੀ ਜ਼ਮੀਨ। ਤੇ ਬਾਕੀ ਅਦਾਰੇ ਵੀ ਕੀ ਬੰਦ ਕਰ ਦਿਓਗੇ? ਜੋ ਮੈਂ ਕਿਹਾ ਕਿ ਤੁਸੀਂ ਨਗਰ ਨਿਗਮ ਨਗਰ ਸੁਧਾਰ ਟਰਸਟ ਦਾ ਕਾਰਿਆਲੇ ਵੀ ਬੰਦ ਕਰਕੇ ਕਿਸੇ ਹੋਰ ਜਗ੍ਹਾ ਲਿਜਾਓਗੇ? ਕੀ ਤੁਸੀਂ ਨਗਰ ਨਿਗਮ ਦਾ ਕਾਰਿਆਲੇ ਵੀ ਕਿਸੇ ਹੋਰ ਜਗ੍ਹਾ ਲਿਜਾਓਗੇ? ਕਿ ਜਿਹੜੇ ਮੈਂ ਦੱਸੇ ਸੈਂਟਰ ਰਣਜੀਤ ਹੈ, ਉਹਨਾਂ ਨੂੰ ਖਾਲੀ ਕਰਕੇ ਦੁਕਾਨ ਬਣਾਓਗੇ, ਉਦੋਂ ਤੋਂ ਵਿਕਰੀ ਕਰੋਗੇ? ਔਰ ਵਿਕਰੀ ਕਰਨ ਲਈ ਕੀ ਤੁਹਾਡਾ ਨਗਰ ਸੁਧਾਰ ਟਰਸਟ ਕੰਮ ਕਰੇਗਾ? ਅੱਜ ਤੱਕ ਤੇ ਨਗਰ ਸੁਧਾਰ ਟਰਸਟ ਜਿਹੜਾ ਹੈ, ਉਹ ਜਨਤਾ ਲਈ ਕੰਮ ਕਰਦਾ ਰਿਹਾ, ਕਿਸੇ ਵੀ ਪਾਰਟੀ ਦੇ ਹੋਏ, ਮੈਂ ਪਾਰਟੀ ਦੀ ਨਹੀਂ ਗੱਲ ਕਰ ਰਿਹਾ, ਪਰ ਅੰਮ੍ਰਿਤਸਰ ਵਿੱਚ ਕਈ ਪ੍ਰੋਜੈਕਟ ਆਏ ਜਿਹੜੇ ਕਿ ਜਨਤਾ ਦੀ ਸੁਵਿਧਾ ਲਈ ਆਏ। ਪਰ ਅੱਜ ਜੋ ਇਹ ਕੁਠਾਰਾਘਾਤ ਕੀਤਾ ਗਿਆ ਅੰਮ੍ਰਿਤਸਰ ਦੇ ਇਸ ਫਿਊਚਰ ਦੇ ਨਾਲ, ਕਿ ਤੁਸੀਂ ਦੇਖੋ ਕਿ ਇਹਦਾ ਫਾਇਦਾ ਕੀ ਹੋਣਾ ਸੀ। ਜਿੱਥੇ ਵੱਡੇ ਉਦਯੋਗਪਤੀਆਂ ਨੂੰ ਔਰ ਵਪਾਰੀਆਂ ਨੂੰ ਫਾਇਦਾ ਹੋਣਾ ਸੀ, ਉੱਥੇ ਹੀ ਜਿਹੜੇ ਛੋਟੇ ਕਾਟੇਜ ਇੰਡਸਟਰੀ ਹੈ, ਉਹਨਾਂ ਨੂੰ ਵੀ ਇਹਦੇ ਵਿੱਚ ਪ੍ਰੋਵੀਜ਼ਨ ਸੀਗਾ ਕਿ ਸਸਤੀ ਜਗ੍ਹਾ ਦਿੱਤੀ ਜਾਏਗੀ ਤਾਂ ਕਿ ਉਹ ਆਪਣਾ ਮਾਲ ਆ ਕੇ ਪ੍ਰਦਰਸ਼ਿਤ ਕਰਨ, ਉਹਨਾਂ ਨੂੰ ਲਾਭ ਹੋਏ ਔਰ ਉਹਨਾਂ ਦਾ ਵੀ ਪਰਿਵਾਰ ਜਿਹੜਾ ਪ੍ਰਫੁੱਲਿਤ ਹੋਏ। ਸੋ ਮੈਂ ਤੇ ਕੇਵਲ ਇਹ ਕਹਿਣਾ ਸੀ ਕਿ BhagwantMann ਜੀ, ਕਿਉਂ ਧੱਕਾ ਕਰਦੇ ਹੋ? ਤੁਸੀਂ ਮੁੱਖ ਮੰਤਰੀ ਹੋ ਔਰ ਉਹ ਵੀ ਗੁਰੂ ਨਗਰੀ ਨਾਲ, ਜਿੱਥੇ ਸਾਰੇ ਦੁਨੀਆ ਤੋਂ ਆ ਕੇ ਸਿੱਖ ਬੰਧੂ, ਪੰਜਾਬੀ ਬੰਧੂ, ਸਾਰੀ ਦੁਨੀਆ ਦੇ ਲੋਕ ਮੱਥਾ ਟੇਕਦੇ ਨੇ, ਅਰਦਾਸਾਂ ਕਰਦੇ ਨੇ, ਆਸ਼ੀਰਵਾਦ ਲੈ ਕੇ ਜਾਂਦੇ ਨੇ। ਉਸੇ ਅੰਮ੍ਰਿਤਸਰ ਦੀ ਧਰਤੀ ਦੇ ਨਾਲ ਤੁਸੀਂ ਧਰੋਹ ਕੀਤਾ। ਇਹ ਜਿਹੜਾ ਯੂਨਿਟੀ ਮਾਲ, ਇੰਨਾ ਵਧੀਆ ਪ੍ਰੋਜੈਕਟ ਪੂਰਾ ਹੋ ਜਾਣਾ ਸੀ, ਟੈਂਡਰ ਹੋਣਾ ਸੀ, ਨਾਲ ਹੀ ਕੰਸਟਰਕਸ਼ਨ ਸ਼ੁਰੂ ਹੋ ਜਾਣੀ ਸੀ, ਦੋ ਸਾਲ ਦੇ ਵਿੱਚ ਕੰਮ ਸ਼ੁਰੂ ਹੋ ਜਾਣਾ ਸੀ, ਠੰਡੇ ਬਸਤੇ 'ਚ ਪਾਤਾ। ਮੈਂ ਕੜੀ ਸ਼ਬਦਾਂ ਦੀ ਨਿੰਦਾ ਕਰਨਾ, ਕਿਉਂਕਿ ਮੈਂ ਅੰਮ੍ਰਿਤਸਰ ਦਾ ਸੇਵਕ ਹਾਂ। ਮੇਰੇ ਲਈ ਅੰਮ੍ਰਿਤਸਰ ਫਸਟ ਦਾ ਨਾਅਰਾ ਹੈ। ਕੋਈ ਵੀ ਅੰਮ੍ਰਿਤਸਰ ਦੇ ਨਾਲ ਜੇ ਧਰੋਹ ਕਰੇਗਾ ਜਾਂ ਅੰਮ੍ਰਿਤਸਰ ਦੇ ਖਿਲਾਫ ਬੋਲੇਗਾ, ਤੇ ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਵਿਰੋਧ ਕਰਾਂਗਾ ਉਸ ਵਿਅਕਤੀ ਦਾ, ਉਸ ਪਾਰਟੀ ਦਾ, ਉਸ ਆਰਗੇਨਾਈਜੇਸ਼ਨ ਦਾ, ਜੋ ਕਿ ਇਹ ਮੈਂ ਸਾਰੀ ਡਿਟੇਲ ਤੁਹਾਨੂੰ ਦਿੱਤੀ ਹੈ। ਧੰਨਵਾਦ।